ਬਾਈ, ਜਿੰਨੀ ਉਮਰ ਦੇਖਣ ਨੂੰ ਨਿਆਣੀ ਲੱਗਦੀ ਹੈ ਨਾ, ਓਨੀ ਸ਼ਾਤਰ ਨਿਕਲੇ ਆਹ ਦੋ ਬੰਦੇ। ਪੱਟੂ ਰਾਕਟ ਲਾਂਚਰ ਚੱਕੀ ਫਿਰਦੇ ਸੀਗੇ ਤੇ ਮੌਕੇ ਤੇ ਪ੍ਰਸ਼ਾਸਨ ਨੇ ਧਿਆਨ ਦੇਤਾ, ਨਹੀਂ ਤਾਂ ਪਤਾ ਨਹੀਂ ਕੀ ਹੋਣਾ ਸੀ। ਵੀਡੀਓ ਨੂੰ ਪੂਰਾ ਦੇਖ ਕੇ ਜਾਇਓ। ਆਜੋ, ਵੀਡੀਓ ਮੈਂ ਤੁਹਾਡੇ ਨਾਲ ਦੇਖਦਾ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਵਿਅਕਤੀ ਮਹਿਕ ਤੇ ਆਦਿ, ਇਹ ਦੋਵੇਂ ਇੱਥੇ ਅਟਾਰੀ ਲਾਗੇ, ਇਹਨਾਂ ਕੋਲ ਇੱਕ ਬਹੁਤ ਹੀ ਸੰਗੀਨ ਕਿਸਮ ਦਾ ਜਿਹੜਾ weapon R P G ਬਾਈ anti tank missile, anti tank ਜਿਹੜਾ ਹੈਗਾ ਵੈਪਨ ਹੈ, ਉਹ ਇਹਨਾਂ ਕੋਲ ਸੀਗਾ।
ਆਜੋ।
ਉਹ ਪ੍ਰੋਪੈਲਰ ਨਾਲ ਇਹ ਐਂਟੀ ਟੈਂਕ ਵਾਸਤੇ ਜਨਰਲੀ ਯੂਜ਼ ਹੁੰਦਾ ਤੇ ਇਹਨਾਂ ਨੇ ਕੋਈ ਨਾ ਕੋਈ ਪੁੱਠੀ ਸਿੱਧੀ ਵਾਰਦਾਤ ਗਤੀਵਿਧੀ ਜਿਹੜੀ ਪੰਜਾਬ 'ਚ ਸਾਡਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ, ਉਹ ਅਸੀਂ ਫੋਇਲ ਕੀਤੀ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਨਾਲ ਇੱਕ ਇਹਨਾਂ ਦਾ ਜਿਹੜਾ ਸਾਥੀ ਹੈ, ਰਿਸ਼ਤੇਦਾਰ ਹੈ, ਵਿੱਕੀ ਨਾਂ ਦਾ ਵਿਅਕਤੀ ਹੈ, ਉਹ ਫਿਰੋਜ਼ਪੁਰ ਜੇਲ੍ਹ 'ਚ ਇਸ ਵੇਲੇ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਉਹਦੇ ਅਗੇਂਸਟ ਰਜਿਸਟਰਡ ਹੈ। ਇਹ ਸਾਰੇ ਹੀ ਵਿਅਕਤੀ ਇੱਕ ਪਾਕਿਸਤਾਨ ਦੀ ਆਈਐਸਆਈ ਏਜੰਸੀ ਦੇ ਨਾਲ ਟੱਚ 'ਚ ਸੀਗੇ। ਉਹ ਇਹਨਾਂ ਦੇ ਹੈਂਡਲ ਹੈਂਡਲਰ ਸੀਗੇ ਤੇ ਇਹਨਾਂ ਨੂੰ ਕੋਈ ਨਾ ਕੋਈ ਪੁੱਠੀ ਸਿੱਧੇ ਉਹਨਾਂ ਨੇ ਕੰਮ ਕਰਨ ਲਈ ਦੇਣੇ ਸੀਗੇ, ਜਿਹਦੇ ਬਾਰੇ ਅਸੀਂ ਬਹੁਤ ਹੀ ਡੂੰਘਾਈ 'ਚ ਪੁੱਛਗਿੱਛ ਕਰਾਂਗੇ। ਸਾਰੀਆਂ ਏਜੰਸੀਆਂ ਇਹਦੇ ਬਾਰੇ ਡੂੰਘਾਈ 'ਚ ਪੁੱਛਗਿੱਛ ਕਰਨਗੀਆਂ ਤੇ ਜਿਹੜੇ ਵੀ ਫਰਦਰ ਤੱਥ ਆਉਣਗੇ, ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।